ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਨਥਾਣਾ ਦੇ ਵਿੱਚ ਇੱਕ ਗਾਂ ਮਿਲੀ ਹੈ ਜੀ, ਅਵਾਰਾ ਗਾਂ, ਬੇਸਹਾਰਾ, ਤੇ ਇਹਦੀ ਪੂਛ ਦੇ ਵਿੱਚ ਬਹੁਤ ਕੀੜੇ ਬਣੇ ਹੋਏ ਸਨ। Manjit Singh Raju ਨੂੰ ਬੁਲਾਇਆ ਜੀ, ਪਿੰਡ ਕਲਿਆਣ ਸੁੱਖਾ ਤੋਂ। ਇਹ ਸਾਡੇ ਕੋਲੇ ਸਵੇਰੇ ਸਵੇਰੇ ਪਹੁੰਚੇ ਆ 8 ਵਜੇ, ਤੇ ਇਹਨਾਂ ਦੀ ਪੂਛ ਕੱਟਣੀ ਪੈ ਗਈ ਜੀ, ਬਹੁਤ ਜ਼ਿਆਦਾ ਕੀੜੇ ਸੀਗੇ ਜੀ। ਪੂਛ ਕੱਟ ਕੇ ਇਹਨੂੰ ਦਾਗ ਦਿੱਤਾ ਜੀ ਇਹਨਾਂ ਨੇ, ਮਨਜੀਤ ਸਿੰਘ ਨੇ, ਤੇ ਨਾਲ ਹੋਰ ਵੀ ਇਹਨਾਂ ਦੇ ਸੇਵਾਦਾਰ ਹੈ, ਡਾਕਟਰ ਕਾਲਾ ਜੀ ਹੈ ਜੀ।
ਨਥਾਣੇ ਪਿੰਡ ਪਹੁੰਚੇ।
ਪਿੰਡ ਨਥਾਣਾ ਦੇ ਵਿੱਚ Manjit Singh Raju ਜੀ ਹੋਰ ਵੀ ਬਹੁਤ ਬੇਸਹਾਰਾ ਪਸ਼ੂਆਂ ਦਾ ਇਲਾਜ ਕਰਦੇ ਆ ਜੀ। ਕੋਈ ਵੀ ਪਸ਼ੂ ਹੈ, ਜਾਨਵਰ ਹੈ, ਕੁੱਤਾ, ਕੋਈ ਵੀ ਜਾਨਵਰ ਹੈ ਜੀ। ਅੱਜ ਕੱਲ੍ਹ ਗਰਮੀ ਦੀ ਵਜ੍ਹਾ ਨਾਲ ਕੀੜੇ ਬਹੁਤ ਬਣ ਰਹੇ ਆ। 2-3 ਮਹੀਨਿਆਂ ਤੋਂ ਕੀੜਿਆਂ ਦਾ ਇਲਾਜ ਚੱਲ ਰਿਹਾ ਜੀ ਲਗਾਤਾਰ। ਸਰਦੀਆਂ ਦੇ ਵਿੱਚ ਵੀ ਇਹ ਦਿਨ ਰਾਤ ਹਿੰਮਤ ਕਰਕੇ, ਮਿਹਨਤ ਕਰਕੇ ਜੀ, ਇਹ ਪਸ਼ੂਆਂ ਦਾ, ਜਾਨਵਰਾਂ ਦਾ, ਕੁੱਤਿਆਂ ਦਾ ਇਲਾਜ ਕਰਦੇ ਆ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਹੀ ਜਾਨਵਰਾਂ ਨੂੰ ਇਲਾਜ ਕਰਨ ਦੀ ਬਲ ਬੁੱਧੀ, ਉਤਸ਼ਾਹ ਬਖਸ਼ੇ। ਸੋ ਕੋਈ ਵੀ ਵੀਰ ਭਰਾ ਇਹਨਾਂ ਦੀ ਕੋਈ ਮਦਦ ਕਰਨਾ ਚਾਹੁੰਦਾ, ਵੈਸੇ ਤਾਂ ਬਹੁਤ ਵੀਰ ਇਹਨਾਂ ਦੇ ਨਾਲ ਜੁੜੇ ਹੋਏ ਆ, ਦਵਾਈਆਂ ਵਗੈਰਾ, ਹਰਾ ਚਾਰਾ, ਤੂੜੀ, ਕਣਕ, ਦਾਣਾ ਵਗੈਰਾ, ਫੀਡ ਵਗੈਰਾ ਭੇਜਦੇ ਆ ਬੇਸਹਾਰਾ ਪਸ਼ੂਆਂ ਦੇ ਵਾਸਤੇ। ਹੋਰ ਵੀ ਕਿਸੇ ਵੀਰ ਭਾਈ ਨੇ ਇਹਨਾਂ ਨੂੰ ਕੋਈ ਦਵਾਈ ਜਾਂ ਕੋਈ ਹਰਾ ਚਾਰਾ, ਕਣਕ, ਦਾਣਾ, ਫੀਡ, ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ। ਇਹਨਾਂ ਦਾ ਨੰਬਰ ਹੈ ਜੀ 97793 48597। ਇੱਕ ਹੋਰ ਨੰਬਰ ਹੈ ਜੀ ਇਹਨਾਂ ਦਾ, 96538 00879, ਇਹਨਾਂ ਤੇ ਕਨੈਕਟ ਕਰਕੇ ਆਪਣਾ ਯੋਗਦਾਨ ਪਾ ਸਕਦਾ ਹੈ, ਜਾਂ ਕੋਈ ਵੀ ਵੀਰ ਭਾਈ ਆਪਣਾ ਨਾਲ ਇਹਨਾਂ ਦੇ ਸੇਵਾ ਕਰਵਾਉਣੀ ਚਾਹੁੰਦਾ ਹੋਵੇ, ਉਹ ਵੀ ਆਪਣਾ ਇਹਨਾਂ ਨੂੰ ਨੰਬਰ ਦੇਵੇ ਤਾਂ ਕਿ ਕਿਸੇ ਵੀ ਪਸ਼ੂ ਨੂੰ, ਜਾਨਵਰ ਨੂੰ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।